ਨਗਾਰ ਨਗਾ ਜਾਣਦੇ ਹੈ ਨਹੀਂ ਟੋਲ ਟੂਲ। ਅੱਧਾ ਘੰਟਾ ਹੋਇਆ ਖੜਿਆ ਨੂੰ। ਸ਼ੀਸ਼ਾ ਸਾਡਾ ਟੁੱਟੂਗਾ, ਟੁੱਟ ਜਾਣ ਦਾ ਸ਼ੀਸ਼ਾ ਟੁੱਟੂਗਾ। ਉਹ ਜਵਾਕ ਹੱਦ ਹੁੰਦੀ ਆ ਤੁਹਾਡੀ, ਉਹੀ ਖੜ ਜਾਂਦੇ ਬਣ ਕੇ ਪਿਓ। ਮੈਂ ਕੈਮਰਾ ਕੱਢ ਲਿਆ, ਬੋਲੇ ਹੀ ਨਹੀਂ ਗਾ। ਨਿਗਾਹ ਮੈਂ ਭੈਣ ਦੀ ਲੌੜਾ ਲੈਣੀ ਸੁੱਟ, ਉਹ ਗਾਲ ਕੇ ਨਿਕਲੀ। ਕਿਉਂ ਖਾਲਸਾ, ਮੰਨੀ ਗੱਲ?
ਤੈਨੂੰ ਕੰਟੈਂਟ ਮਿਲ ਗਿਆ, ਰੌਲੇ ਰੱਪੇ ਦਾ ਫਾਇਦਾ ਤਾਂ।
ਉਹਨੇ ਫਿਰ ਜਾਂ ਤਾਂ ਆਪਾਂ ਗਲਤ ਹੋਈਏ ਮੈਂ ਤਾਂ ਮੰਨੀ ਗੱਲ। ਕਿੰਨਾ ਚਿਰ ਹੋ ਖੜਿਆ ਇਹਨੂੰ? ਨਗਾਰ ਨਗਾ ਜਾਣਦੇ ਹੈ ਨਹੀਂ ਟੋਲ ਟੂਲ। ਅੱਧਾ ਘੰਟਾ ਹੋਇਆ ਖੜਿਆ ਨੂੰ। ਸ਼ੀਸ਼ਾ ਸਾਡਾ ਟੁੱਟੂਗਾ, ਟੁੱਟ ਜਾਣ ਦਾ ਸ਼ੀਸ਼ਾ ਟੁੱਟੂਗਾ। ਉਹ ਜਵਾਕ ਹੱਦ ਹੁੰਦੀ ਆ ਤੁਹਾਡੀ, ਉਹੀ ਖੜ ਜਾਂਦੇ ਬਣ ਕੇ ਪਿਓ। ਉਹ ਮੈਂ ਕੈਮਰਾ ਕੱਢ ਲਿਆ, ਬੋਲੇ ਹੀ ਨਹੀਂ ਗਾ। ਨਿਗਾਹ ਮੈਂ ਭੈਣ ਦੀ ਲੌੜਾ ਲੈਣੀ ਸੁੱਟ, ਉਹ ਗਾਲ ਕੇ ਨਿਕਲੀ। ਕਿਉਂ ਖਾਲਸਾ, ਮੰਨੀ ਗੱਲ?
ਤੈਨੂੰ ਕੰਟੈਂਟ ਮਿਲ ਗਿਆ, ਰੌਲੇ ਰੱਪੇ ਦਾ ਫਾਇਦਾ ਤਾਂ।
ਉਹਨੇ ਫਿਰ ਜਾਂ ਤਾਂ ਆਪਾਂ ਗਲਤ ਹੋਈਏ ਮੈਂ ਤਾਂ ਮੰਨੀ ਗੱਲ। ਕਿੰਨਾ ਚਿਰ ਹੋ ਖੜਿਆ ਇਹਨੂੰ? ਨਗਾਰ ਨਗਾ ਜਾਣਦੇ ਹੈ ਨਹੀਂ ਟੋਲ ਟੂਲ। ਅੱਧਾ ਘੰਟਾ ਹੋਇਆ ਖੜਿਆ ਨੂੰ। ਸ਼ੀਸ਼ਾ ਸਾਡਾ ਟੁੱਟੂਗਾ, ਟੁੱਟ ਜਾਣ ਦਾ ਸ਼ੀਸ਼ਾ ਟੁੱਟੂਗਾ। ਉਹ ਜਵਾਕ ਹੱਦ ਹੁੰਦੀ ਆ ਤੁਹਾਡੀ, ਉਹੀ ਖੜ ਜਾਂਦੇ ਬਣ ਕੇ ਪਿਓ। ਉਹ ਮੈਂ ਕੈਮਰਾ ਕੱਢ ਲਿਆ, ਬੋਲੇ ਹੀ ਨਹੀਂ ਗਾ। ਨਿਗਾਹ ਮੈਂ ਭੈਣ ਦੀ ਲੌੜਾ ਲੈਣੀ ਸੁੱਟ, ਉਹ ਗਾਲ ਕੇ ਨਿਕਲੀ। ਕਿਉਂ ਖਾਲਸਾ, ਮੰਨੀ ਗੱਲ?
ਤੈਨੂੰ ਕੰਟੈਂਟ ਮਿਲ ਗਿਆ, ਰੌਲੇ ਰੱਪੇ ਦਾ ਫਾਇਦਾ ਤਾਂ।
ਉਹਨੇ ਫਿਰ ਜਾਂ ਤਾਂ ਆਪਾਂ ਗਲਤ ਹੋਈਏ ਮੈਂ ਤਾਂ ਮੰਨੀ ਗੱਲ। ਕਿੰਨਾ ਚਿਰ ਹੋ ਖੜਿਆ ਇਹਨੂੰ?